ਬਹੁਤ ਖੁਸ਼ੀ ਦੀ ਗੱਲ ਹੈ ਜੀ, ਪਿਛਲੇ ਕੁਝ ਦਿਨ ਪਹਿਲਾਂ ਅਸੀਂ ਸਾਰੇ ਕਾਂਗਰਸ ਨੇ ਸਾਡੀ ਭੈਣ ਪੂਜਾ ਗਰਗ ਜੀ ਨੂੰ ਬਲਾਕ ਦਾ ਅਹੁਦਾ ਦਿੱਤਾ ਸੀ, ਬਲਾਕ ਪ੍ਰਧਾਨ ਬਣਾਇਆ ਸੀ ਸਿਟੀ ਦਾ, SAMANA ਦਾ। ਔਰ ਇਸ ਭੈਣ ਨੇ ਮਿਹਨਤ ਕਰਕੇ ਅੱਗੇ ਨਾਲ ਆਪਦੇ ਥੱਲੇ ਜਿਹੜੀ ਟੀਮ ਹੋਰ ਬਣਾਈ ਹੈ, ਅੱਜ ਉਸ ਟੀਮ ਨੂੰ ਅਸੀਂ ਇੱਥੇ ਨਿਯੁਕਤੀ ਪੱਤਰ ਦੇਣ ਲਈ ਸਾਰੇ ਇਕੱਠੇ ਹੋਏ ਹਾਂ। ਮੈਂ ਪੂਰੀ ਮਹਿਲਾ ਕਾਂਗਰਸ ਦਾ ਧੰਨਵਾਦ ਵੀ ਕਰਦੀ ਹਾਂ ਕਿ ਜਿਹੜੇ ਪੰਜਾਬ ਦੇ ਵਿੱਚ ਅਲਕਾ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ ਥੱਲੇ ਦਿਨ ਰਾਤ ਜਿਹੜੀ ਹੈ ਉੱਨਤੀ ਕਰ ਰਹੀ ਹੈ, ਆਪਣੇ ਮੈਂਬਰ ਜਿਹੜੇ ਨੇ ਉਹ ਵਧਾ ਕੇ ਅੱਗੇ ਰਾਹੁਲ ਗਾਂਧੀ ਜੀ ਦਾ ਜਿਹੜਾ ਸੰਦੇਸ਼ ਹੈ ਔਰ ਉਹਨਾਂ ਨੂੰ ਅੱਗੇ ਲੈ ਕੇ ਜਾਣ 'ਚ ਬਹੁਤ ਮਦਦ ਕਰ ਰਹੀ ਹੈ। ਦੂਜੀ ਗੱਲ, ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਸਾਡੀ ਮਹਿਲਾ ਕਾਂਗਰਸ ਲਈ, ਅੱਜ ਸਾਰੀ ਮਹਿਲਾ ਕਾਂਗਰਸ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਸ਼੍ਰੀ ਰਾਜੀਵ ਗਾਂਧੀ ਜੀ ਦਾ ਅੱਜ ਜਿਹੜੀ ਉਹਨਾਂ ਦੀ ਜਯੰਤੀ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇਕੱਠੇ ਹੋ ਕੇ ਜੋ ਸਾਡਾ ਆਲ ਇੰਡੀਆ ਮਹਿਲਾ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਵੱਲੋਂ ਮੈਸੇਜ ਆਇਆ, ਅਸੀਂ ਅੱਜ ਉਹਨਾਂ ਦੀ ਜਯੰਤੀ ਦੇ ਉੱਤੇ ਹਰ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਮਹਿਲਾ ਦੀ ਸਾਡੀ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਔਰਤਾਂ ਦੀ ਸਿਹਤ ਦੇ ਵਾਸਤੇ, ਕਿ ਜੋ ਆਉਣ ਵਾਲੇ ਦਿਨਾਂ 'ਚ ਆਪਾਂ ਦੇਖ ਰਹੇ ਹਾਂ ਹੋਰ ਇਹ ਪ੍ਰੋਬਲਮਸ ਵੱਧਦੀਆਂ ਜਾ ਰਹੀਆਂ ਨੇ ਜਾਂ ਕੈਂਸਰ ਵਰਗੀਆਂ ਬਿਮਾਰੀਆਂ ਦੇ ਨਾਲ ਹੈਲਥ ਇਸ਼ੂਜ਼ ਨੇ ਜਿਹੜੇ ਔਰਤਾਂ ਨੂੰ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਪੈ ਰਿਹਾ, ਕਿਉਂਕਿ ਸਾਡੀਆਂ ਭੈਣਾਂ ਅਵੇਅਰ ਨਹੀਂ ਹੈਗੀਆਂ। ਉਸ ਕਰਕੇ ਸਾਡੀ ਮਹਿਲਾ ਕਾਂਗਰਸ ਨੇ ਉਪਰਾਲਾ ਕੀਤਾ, ਸੈਨੀਟਰੀ ਪੈਡਸ ਦੀਆਂ ਮਸ਼ੀਨਾਂ ਆਪ ਲਗਾ ਕੇ, ਆਪ ਸਾਡੀਆਂ ਭੈਣਾਂ ਉਹਨਾਂ ਨੂੰ ਤਿਆਰ ਕਰਕੇ ਪੈਕੇਟਸ ਬਣਾ ਕੇ ਅੱਜ ਰਾਜੀਵ ਗਾਂਧੀ ਜੀ ਦੇ ਜਨਮ ਦਿਨ ਦੇ ਉੱਪਰ, ਉਹਨਾਂ ਦੀ ਜਯੰਤੀ ਦੇ ਉੱਤੇ ਪੂਰੇ ਇੰਡੀਆ 'ਚ, ਪੂਰੇ ਪੰਜਾਬ 'ਚ ਹਰ ਜ਼ਿਲ੍ਹੇ ਤੇ ਬਲਾਕਾਂ ਦੇ ਵਿੱਚ ਵੀ ਅੱਜ ਸੈਨੀਟਰੀ ਪੈਡਸ ਜਿਹੜੇ ਨੇ ਵੰਡ ਕੇ ਅੱਜ ਇਹ ਇੱਕ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਔਰਤਾਂ ਦੇ ਲਈ ਹਰ ਉਹਨਾਂ ਦੇ ਹੱਕਾਂ ਦੇ ਲਈ ਤਾਂ ਉਹਨਾਂ ਨੂੰ ਜਾਗਰੂਕ ਕਰ ਹੀ ਰਹੀ ਹੈ, ਨਹੀਂ ਉਹਨਾਂ ਦੀ ਸਿਹਤ ਦੇ ਵਾਸਤੇ ਵੀ ਜਿਹੜੀ ਪੂਰੀ ਕਾਂਗਰਸ ਹੈ ਉਹ ਪੂਰੀ ਤਤਪਰ ਹੈ ਕਿ ਕਿਸ ਤਰ੍ਹਾਂ ਸਾਡੀ ਅੱਧੀ ਆਬਾਦੀ ਹੈ ਜਿਹੜੀ ਉਹਦਾ ਧਿਆਨ ਰੱਖਿਆ ਜਾਵੇ, ਉਹਨਾਂ ਦੀ ਸੁਰੱਖਿਆ ਦਾ ਧਿਆਨ ਰੱਖਿਆ ਜਾਵੇ। ਉਹ ਵੀ ਸਾਡਾ ਭਰਾ ਹੈ, ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਨੌਜਵਾਨ ਸਾਡਾ ਭਰਾ ਰਣਜੀਤ ਸਿੰਘ ਸੰਧੂ, ਇਟਲੀ 'ਚ ਰਹਿੰਦੇ ਨੇ।
ਪੂਰਾ ਨਾਮ ਕੀ ਹੈ?
ਉਹਨਾਂ ਦੇ ਮਦਰ ਦੀ ਵੀ ਪਿੱਛੇ ਜੇ ਸਰਜਰੀ ਹੋਈ ਹੈ, ਉਦੋਂ ਵੀ ਮੈਨੂੰ ਕਾਲ ਕੀਤੀ। ਪਰ ਗੱਲ ਇਹ ਨਹੀਂ, ਉਹ ਸਾਡਾ ਭਰਾ ਤਾਂ ਹੈ ਹੀ ਹੈ, ਨਾਲ ਨਾਲ ਉਹ ਪਾਰਟੀ ਦੇ ਵਿੱਚ ਵੀ ਜਿਹੜਾ ਉਹਦਾ ਯੋਗਦਾਨ ਹੈ ਉਹ ਬਹੁਤ ਜ਼ਿਆਦਾ ਹੈ। ਉਹ ਉੱਥੇ ਬੈਠ ਕੇ ਵੀ ਰਾਹੁਲ ਗਾਂਧੀ ਦਾ ਇੱਕ ਸੱਚਾ ਸਿਪਾਹੀ ਹੈ। ਮੈਨੂੰ ਬਹੁਤ ਖੁਸ਼ੀ ਹੈ ਕਿ SAMANA ਦੇ ਲਈ ਉਹ ਮੇਰੀ ਵੀ ਮਦਦ ਕਰ ਰਹੇ ਨੇ, ਕਾਂਗਰਸ ਪਾਰਟੀ ਦੀ ਵੀ ਮਦਦ ਕਰ ਰਹੇ ਨੇ। ਸਾਨੂੰ ਪੂਰਨ ਉਮੀਦ ਹੈ ਕਿ ਮੇਰੇ ਅਜਿਹੇ ਭਰਾ ਜਿਹੜੇ ਦੇਸ਼ ਵਿਦੇਸ਼ 'ਚ ਬੈਠੇ ਨੇ ਜਾਂ ਸਮਾਣੇ ਦੇ ਨੇ, ਉਹ ਮੇਰੀ ਪਿਛਲੀ ਮਿਹਨਤ ਨੂੰ ਦੇਖਦੇ ਹੋਏ ਜਾਂ ਜਿਹੜਾ ਮੈਂ ਕੰਮ ਕਰ ਰਹੀ ਹਾਂ ਉਸ ਨੂੰ ਦੇਖਦੇ ਹੋਏ ਮੇਰੇ ਨਾਲ ਡਟ ਕੇ ਖੜ੍ਹੇ ਆ, ਚਟਾਨ ਵਾਂਗ ਖੜ੍ਹੇ ਆ।
ਉਹਨਾਂ ਨੇ ਇੱਕ ਪ੍ਰੈਸ ਨੋਟ ਰਾਹੀਂ ਐਲਾਨ ਕੀਤਾ ਹੈਗਾ ਕਿ ਮੈਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਵਤਨ ਪਰਤਾਂਗਾ। ਤੁਹਾਨੂੰ ਕੀ ਲੱਗਦਾ?
ਚਲੋ ਚੰਗੀ ਗੱਲ ਹੈ ਜੀ। ਦੇਖੋ, ਦੋ ਹਜ਼ਾਰ ਸਤਾਈ ਦਾ ਜਿਹੜਾ ਇਲੈਕਸ਼ਨ ਹੈ ਉਹ ਇੱਕ ਪੰਜਾਬ ਦੇ ਸਾਡੇ ਬੱਚਿਆਂ ਦੇ ਇੱਕ ਸੁਨਹਿਰੇ ਭਵਿੱਖ ਦਾ ਇਲੈਕਸ਼ਨ ਹੈ। ਦੇਖ ਹੀ ਰਹੇ ਹੋ ਜੋ ਆਮ ਪਾਰਟੀ ਦੇ ਵਿੱਚ ਨਸ਼ੇ, ਰੋਜ਼ਗਾਰ ਹੈ ਨਹੀਂ, ਕੋਈ ਲਾਅ ਐਂਡ ਆਰਡਰ ਹੈ ਨਹੀਂ। ਆ ਸਾਡੀਆਂ ਭੈਣਾਂ ਨਾਲ ਹਜ਼ਾਰ ਰੁਪਏ ਦੇ ਝੂਠੇ ਵਾਅਦੇ, ਵਧਾ ਕੇ ਪੈਨਸ਼ਨਾਂ ਦੇਣ ਦੇ ਵਾਅਦੇ, ਇਹ ਜਿਹੜੀਆਂ ਚੀਜ਼ਾਂ ਕੀਤੀਆਂ ਨੇ, ਕੋਈ ਵੀ ਉਹ ਗਰੰਟੀਆਂ ਤੇ ਆਪਣੀਆਂ ਤੇ ਪੂਰੇ ਨਹੀਂ ਉਤਰੇ। ਸੋ ਪੂਰਾ ਦੇਸ਼, ਪੰਜਾਬ ਇੱਕ ਅਜਿਹੀ ਸਟੇਟ ਹੈ ਜਿਹੜੀ ਗੁਰੂ ਮਹਾਰਾਜ, ਪੀਰਾਂ, ਮਹਾਂਪੁਰਸ਼ਾਂ ਦੀ ਧਰਤੀ ਹੈ, ਠੀਕ ਹੈ। ਜਿਹਨੇ ਵੀ ਇਹਦੇ ਨਾਲ ਪੰਗਾ ਲਿਆ, ਉਹਨੂੰ ਮੂੰਹ ਦੀ ਖਾਣੀ ਪਈ ਹੈ। ਮੈਂ ਸਿੱਧੀ ਜਿਹੀ ਕਹੂੰਗੀ, ਜੇ ਇਮਾਨਦਾਰ ਲੋਕ, ਜੋ ਇੱਕ ਕਾਂਗਰਸ ਪਾਰਟੀ ਸੱਚੇ ਮਨ ਦੇ ਨਾਲ ਇੱਥੇ ਸੇਵਾ ਕਰ ਰਹੀ ਹੈ ਲੋਕਾਂ ਦੀ, ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੀ ਹੈ, ਤਾਂ ਮੈਨੂੰ ਪੂਰਨ ਯਕੀਨ ਤੇ ਵਿਸ਼ਵਾਸ ਹੈ ਅਸੀਂ ਸਾਰੀ ਮਹਿਲਾ ਕਾਂਗਰਸ, ਸਾਡੇ ਸਾਰੇ ਕਾਂਗਰਸ ਪਾਰਟੀ ਦੇ ਸੱਚੇ ਸਿਪਾਹੀ, ਰਾਹੁਲ ਵਰਗੇ, ਗਾਂਧੀ ਜੀ ਵਰਗੇ ਲੀਡਰ, ਜਿਨ੍ਹਾਂ ਨੇ ਕੱਲ੍ਹ ਪਟਨਾ ਵਰਗੇ ਸ਼ਹਿਰ ਨੂੰ ਜਾਮ ਕਰਤਾ, ਇੰਨੇ ਉਹਨਾਂ ਦੇ ਸਪੋਰਟਰ ਕੀੜੀਆਂ ਵਾਂਗੂ ਉਹਨਾਂ ਨਾਲ ਪਹੁੰਚੇ। ਅਸੀਂ ਉਹਨਾਂ ਦੀ ਸਾਰੀ ਟੀਮ ਆ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਆਉਣ ਵਾਲੀ ਸਤਾਈ 'ਚ ਅਸੀਂ ਕਾਂਗਰਸ ਦੀ ਸਰਕਾਰ ਬਣਾਵਾਂਗੇ। ਰਾਜਾ ਵੜਿੰਗ ਜੀ, ਸੁਖਜਿੰਦਰ ਰੰਧਾਵਾ ਜੀ, ਚੰਨੀ ਜੀ, ਬਾਜਵਾ ਸਾਹਿਬ, ਵਿਜੇਂਦਰ ਸਿੰਗਲਾ ਜੀ ਵਰਗੇ ਸਾਡੇ ਕੋਲ ਇੰਨੇ ਪੜ੍ਹੇ ਲਿਖੇ, ਸੂਝਵਾਨ, ਦੂਰਦਰਸ਼ੀ ਸੋਚ ਵਾਲੇ ਲੀਡਰ ਹੈ। ਸਾਡੀਆਂ ਭੈਣਾਂ ਮੇਰੇ ਨਾਲ ਨੇ, ਮੇਰੇ ਵਾਈਸ ਪ੍ਰਧਾਨ ਭੁਪਿੰਦਰ ਕੌਰ ਜੀ, ਮੇਰੀ ਬਲਾਕ ਪ੍ਰਧਾਨ ਹੈ ਪੂਜਾ ਜੀ, ਸਾਰੀਆਂ ਸਾਡੀਆਂ ਜੁਝਾਰੂ ਭੈਣਾਂ ਇਕੱਠੀਆਂ ਹੋ ਕੇ ਹਰ ਪ੍ਰੋਗਰਾਮ ਵਿੱਚ ਸ਼ਾਮਲ ਹੁੰਦੀਆਂ। ਮੈਨੂੰ ਬਹੁਤ ਖੁਸ਼ੀ ਹੈ। ਅੱਜ ਵੀ ਅਸੀਂ ਨਵੀਆਂ ਭੈਣਾਂ ਜਿਹੜੀਆਂ ਜੁੜੀਆਂ, ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦੇਵਾਂਗੇ ਤੇ ਲੜਾਈ ਜਿਹੜੀ ਅੱਜ ਤੋਂ ਸਾਡੀ ਬਿਗਲ ਵੱਜ ਚੁੱਕਿਆ, ਸਟਾਰਟ ਹੈ, ਤੇ ਉਮੀਦ ਹੈ ਕਿ ਵਾਹਿਗੁਰੂ ਮੌਕਾ ਦੇਣ, ਸਮਾਣੇ ਦੇ ਵਿੱਚ ਨੁਮਾਇੰਦਗੀ ਕਰੂੰਗੀ ਇਹਨਾਂ ਦੀ ਇਸ ਵਾਰ। ਪਰ ਪਾਰਟੀ ਨੂੰ ਵੀ ਦੇਖੋ ਪਤਾ ਹੀ ਹੈ ਕਿ ਕੌਣ ਸੱਚੇ ਦਿਲ ਤੋਂ ਇੰਨੀ ਦੇਰ ਤੋਂ ਮਿਹਨਤ ਕਰ ਰਿਹਾ। ਮੈਨੂੰ ਕੋਈ ਗੁਰੇਜ਼ ਨਹੀਂ ਕਹਿਣ 'ਚ। ਮੈਂ ਪੂਰੀ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਸਮਾਣਾ ਤੋਂ ਜਿਹੜੀ ਸਤਾਈ ਵਾਲੀ ਹੈ ਚੋਣ ਲੜੂੰਗੀ।
ਜੀ, ਅੱਜ ਮੈਡਮ ਇੱਥੇ ਗੁਰਸ਼ਰਨ ਕੌਰ ਰੰਧਾਵਾ ਇੱਥੇ ਪਹੁੰਚੇ ਨੇ ਔਰ ਕੁਝ ਨਿਯੁਕਤੀਆਂ ਪੱਤਰ ਵੀ ਦਿੱਤੇ ਗਏ ਨੇ, ਉਹਦੇ ਬਾਰੇ ਤੁਸੀਂ ਕੀ ਕਹੋਗੇ ਤੇ ਨਾਲੇ ਕਿਹੜੇ ਕਿੰਨੇ ਮੈਂਬਰ ਅੱਜ ਜੁਆਇਨ ਕੀਤੇ ਗਏ ਨੇ?
ਦੇਖੋ, ਅੱਜ ਬਹੁਤ ਖੁਸ਼ੀ ਦਿਨ ਹੈ। ਅੱਜ ਸਾਡੇ ਨਾਲ ਮਹਿਲਾ ਸ਼ਕਤੀ, ਸਾਡੇ ਅੱਜ ਤੋਂ ਦਸ ਕੁ ਦਿਨ ਪਹਿਲਾਂ ਅਸੀਂ ਸਾਡੇ ਪੂਜਾ ਗਰਗ ਜੀ ਮਹਿਲਾ ਕਾਂਗਰਸ ਦੇ ਪ੍ਰਧਾਨ ਜੀ ਸਮਾਣਾ ਸਿਟੀ ਦੇ ਨਿਯੁਕਤ ਕੀਤੇ ਸੀ। ਅੱਜ ਉਹਨਾਂ ਦੀ ਟੀਮ ਨੂੰ ਵਧਾਉਂਦੇ ਹੋਏ ਸਾਡੀ ਭੈਣ ਗੁਰਸ਼ਰਨ ਕੌਰ ਰੰਧਾਵਾ ਜੀ ਦੀ ਹੱਥ ਮਜ਼ਬੂਤ ਕਰਦੇ ਹੋਏ, ਉਹਨਾਂ ਦੀਆਂ ਅੱਛਾਈਆਂ ਚੰਗੀਆਂ ਤੇ ਜਿਹੜੇ ਕਾਂਗਰਸ ਪਾਰਟੀ ਦੇ ਕੰਮ ਨੇ ਉਹਨਾਂ ਨੂੰ ਦੇਖਦੇ ਹੋਏ ਅੱਜ ਛੇ ਅਸੀਂ ਲੇਡੀਜ਼ ਨੇ ਜਿਹੜੇ ਮਹਿਲਾ ਕਾਂਗਰਸ ਨਾਲ ਜ- ਸਮਾਣੇ ਨਾਲ ਜੋੜੇ ਨੇ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ, ਸੈਕਟਰੀ ਮੈਂਬਰ ਬਣਾਏ ਨੇ। ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਪਾਰਟੀ ਦੀ ਮਜ਼ਬੂਤੀ ਲਈ ਮਹਿਲਾ ਕਾਂਗਰਸ ਨੂੰ ਤੇ ਜਿਹੜੇ ਬਲਾਕ ਕਾਂਗਰਸ ਦੇ ਸਾਡੇ ਪ੍ਰਧਾਨ ਨੇ ਮਗਦ ਮਬੀ ਜੀ, ਉਹਨ ਉਹ ਵੀ ਆਪਣੇ ਨਾਲ ਲੈ ਕੇ ਚੱਲ ਰਹੇ ਨੇ ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਵੀ ਸਾਡੀ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਇਹ ਸ਼ਹਿਰ ਵਿੱਚ ਸਮਾਣੇ ਵਿੱਚ ਵੱਧ ਤੋਂ ਵੱਧ ਮਜ਼ਬੂਤੀ ਕਰਕੇ ਸਾਡੇ ਹੱਥ ਮਜ਼ਬੂਤ ਕਰਨਗੇ। ਇਹਦੇ ਨਾਲ ਨਾਲ ਸਾਡੇ ਭੈਣ ਗੁਰਸ਼ਰਨ ਕੌਰ ਜੀ ਹੱਥ ਮਜ਼ਬੂਤ ਕਰਕੇ ਨਾਲ ਨਾਲ ਪਾਰਟੀ ਦੀ ਬਿਹਤਰੀ ਲਈ ਇਹ ਤਨ ਮਨ ਨਾਲ ਇਕੱਲੇ ਇਕੱਲੇ ਇਹਦੀ ਘਰ ਵਿੱਚ ਜਾ ਕੇ ਕੰਮ ਕਰਨਗੇ। ਸਾਡੇ ਰਾਹੁਲ ਗਾਂਧੀ ਜੀ ਗਾਂਧੀ ਜੀ ਦਾ ਸੁਨੇਹਾ ਹਰ ਘਰ, ਹਰ ਬੱਚੇ ਬੱਚੇ ਤੱਕ ਪਹੁੰਚਾਉਣਗੇ ਤਾਂ ਕਿ ਸਾਡੀ ਮਜ਼ਬੂਤ ਜਿਹੜੀ ਕਾਂਗਰਸ ਪਾਰਟੀ ਹੈ ਵੱਧ ਤੋਂ ਵੱਧ ਮਜ਼ਬੂਤ ਹੋ ਸਕੇ।
ਅੱਜ ਰਾਜੀਵ ਗਾਂਧੀ ਦੇ ਜਨਮ ਦਿਹਾੜੇ ਦੇ ਉੱਤੇ ਇੱਕ ਪ੍ਰੋਜੈਕਟ ਦੀ ਵੀ ਮਤਲਬ।
ਦੇਖੋ, ਸਾਡੇ ਸਾਬਕਾ ਦੇਸ਼ ਦੇ ਪ੍ਰਧਾਨ ਮੰਤਰੀ ਅਹ ਆਪਣਾ ਦੇ ਭਾਰਤ ਰਤਨ ਸਾਡੇ ਰਾਜੀਵ ਗਾਂਧੀ ਦਾ ਜਨਮ ਦਿਨ ਹੈ, ਉਹਨਾਂ ਨੂੰ ਅਸੀਂ ਸ਼ਰਧਾ ਫੁੱਲਾਂ ਦੇ ਸਮਰਪਣ ਭੇਟ ਕਰਦੇ ਹਾਂ ਜੀ।
ਓਕੇ।
ਮੈਂ ਅੱਜ ਆਪਣੇ ਸਮਾਣਾ ਮਹਿਲਾ ਬਲਾਕ ਕਾਂਗਰਸ ਦੇ ਜਿਹੜਾ ਅੱਗੇ ਕਮੇਟੀ ਦਾ ਵਿਸਤਾਰ ਹੋਇਆ ਹੈ, ਉਸ ਲਈ ਮੈਂ ਸਮਾਣਾ ਮਹਿਲਾ ਬਲਾਕ ਕਾਂਗਰਸ ਦੀ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਤੇ ਉਹ ਵਧਾਈ ਦੇ ਪਾਤਰ ਨੇ। ਤੇ ਸਭ ਤੋਂ ਵੱਡੇ ਵਧਾਈ ਦੇ ਪਾਤਰ ਨੇ ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ, ਜੋ ਕਿ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ। ਉਹ ਪੂਰੇ ਪੰਜਾਬ ਦੇ ਵਿੱਚ ਹਰੇਕ ਬਲਾਕ ਦੇ ਵਿੱਚ ਜਾ ਕੇ ਆਪਣੀਆਂ ਕਮੇਟੀਆਂ ਦਾ ਵਿਸਤਾਰ ਕਰ ਰਹੇ ਨੇ ਤੇ ਇਸ ਇਸ ਦੇ ਲਈ ਬਹੁਤ ਚੰਗੀ ਗੱਲ ਹੈ ਕਿ ਲੇਡੀਜ਼ ਬਹੁਤ ਅੱਗੇ ਆ ਰਹੀਆਂ ਨੇ। ਪਹਿਲੀ ਵਾਰ ਹੋਇਆ ਕਿ ਹਰੇਕ ਬਲਾਕ 'ਤੇ ਮਹਿਲਾ ਬਲਾਕ ਕਾਂਗਰਸ ਦੀਆਂ ਕਮੇਟੀਆਂ ਬਣੀਆਂ ਨੇ ਤੇ ਲੇਡੀਜ਼ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। ਜਿਵੇਂ ਕਿ ਪਿਛਲੇ ਸਰਕਾਰ, ਕਾਂਗਰਸ ਸਰਕਾਰ ਦੇ ਵਿੱਚ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਕਾਂਗਰਸ ਸਰਕਾਰ ਨੇ ਹੀ ਕੈਬਨਿਟ ਦੇ ਵਿੱਚ ਪਾਸ ਕੀਤੀ ਸੀਗੀ। ਕਾਂਗਰਸ ਸਰਕਾਰ ਹਮੇਸ਼ਾ ਲੇਡੀਜ਼ ਦੇ ਸਤਿਕਾਰ ਲਈ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਤੇ ਉਹ ਚਾਹੁੰਦੀ ਹੈ ਵੀ ਸਾਡੀਆਂ ਮਾਤਾਵਾਂ ਭੈਣਾਂ ਅੱਗੇ ਆਉਣ ਤੇ ਆਪਣੇ ਹੱਕ ਦੀ ਲੜਾਈ ਆਪ ਲੜਨ।
ਜਿਸ ਤਰ੍ਹਾਂ ਅੱਜ ਦੀ ਸਥਿਤੀ ਚੱਲ ਰਹੀ ਹੈਗੀ ਹੈ ਪੰਜਾਬ ਮਹਿਲਾ ਕਾਂਗਰਸ ਦੀ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਕਿੱਦਾਂ ਦੇਖਦੇ ਹੋ?
ਦੇਖੋ, ਜੋ ਮੈਨੂੰ ਲੱਗਦਾ ਜੋ ਅੱਜ ਦੀ ਸਥਿਤੀ ਹੈ, ਉਹ ਦੋ ਹਜ਼ਾਰ ਸਤਾਈ ਦੇ ਵਿੱਚ ਮਹਿਲਾ ਕਾਂਗਰਸ ਦਾ ਬਹੁਤ ਵੱਡਾ ਰੋਲ ਹੋਏਗਾ ਸਰਕਾਰ ਬਣਾਉਣ ਦੇ ਵਿੱਚ।